ਜਿੰਨਾ ਮਰਜ਼ੀ
ਇਹ ਵੀ ਚੱਕਰ ਪੈਂਦਾ।
ਮਨ ਮਰਜ਼ੀ ਦਾ ਮਾਲਕ ਆ ਇਹ, ਚੱਕਣੇ ਨੂੰ ਚੱਕ ਲਵੇ, ਨਹੀਂ ਚੱਕਣਾ ਤਾਂ ਸਾਰੀ ਦਿਹਾੜੀ ਲਾ ਦੋ, ਇਹਨੇ ਚੱਕਣਾ ਹੀ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਮਿਲੋ ਰਵੀ ਬਾਈ ਨੂੰ। ਤੇ ਇਹ ਵੀਰ ਆਪਣਾ ਚੈੜੀਆਂ ਪਿੰਡ ਤੋਂ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਬਾਈ ਆਪਣੇ ਨਾਨਕੇ ਪਿੰਡ ਪਹੁੰਚੇ ਹੋਏ ਆ ਮੁੰਦੋ ਸੰਗਤੀਆਂ ਜੀ। ਤੇ ਅੱਜ ਬਾਈ ਮਾਮੇ ਦੇ ਮੁੰਡੇ ਦਾ ਮੰਗਣਾ, ਜਿਹੜਾ ਆਪਣੇ ਕੋਲ ਕਰਨਵੀਰ ਆਉਂਦਾ ਹੁੰਦਾ ਰੋਪੜ, ਉਹਦੇ ਭਰਾ ਦਾ ਮੰਗਣਾ ਹੈ। ਠੀਕ ਹੈ ਜੀ, ਉੱਥੇ ਆਏ ਵੇ ਤੇ ਅੱਜ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਵੇ ਤੇ ਬਾਈ।
ਹੂੰ, ਸਾਰੇ ਇਕੱਠੇ ਹੋਏ ਵੇ ਵੀਰ ਆਪਾਂ।
ਹਾਂ, ਤੇ ਬਾਕੀ ਇੱਕ ਤੁਹਾਨੂੰ ਆਪਾਂ ਨੇ ਉਰੇ ਟਰੈਕਟਰ ਵੀ ਦਿਖਾ ਦੇਣਾ, ਟਰੈਕਟਰ ਵੀ ਖੜਾ ਵਿਕਾਊ। ਬਾਕੀ ਆਪਾਂ ਤੁਹਾਨੂੰ ਜਿੰਨੇ ਵੀ ਰਿਸ਼ਤੇਦਾਰ ਆ ਦੋ ਚਾਰ ਮੇਨ ਮੇਨ ਸਾਰੇ ਉਹਨਾਂ ਨਾਲ ਹੀ ਮਿਲਾਉਂਦੇ ਆ, ਤੇ ਵੀਡੀਓ 'ਚ ਬਣੇ ਰਹੋ ਜੀ। ਆਪਾਂ ਤੁਹਾਨੂੰ ਪਹਿਲਾਂ ਟਰੈਕਟਰ ਦਿਖਾਉਂਦੇ ਆ, ਆਜੋ।
ਜੱਗੂ ਨਾਲ ਟਰੈਕਟਰ ਦੀਆਂ ਕਢਾਤੀਆਂ ਚੀਕਾਂ।
ਤੇ ਜਿਹੜਾ ਬਾਈ ਟਰੈਕਟਰ ਆਹ indofarm, ਇਹ ਬਾਈ ਮਾਮੇ ਦੇ ਮੁੰਡੇ ਦਾ ਹੀ ਆ। ਠੀਕ ਆ, ਇਹ ਰੱਖਿਆ ਵਾ ਇਹਨਾਂ ਨੇ ਘਰੇ ਟਰੈਕਟਰ।
ਹੂੰ
ਠੀਕ ਆ, ਹੁਣ ਇਹਨਾਂ ਨੂੰ ਜਾਣੀ ਕਿ ਸਾਲ ਦੋ ਸਾਲ ਹੋ ਗਏ ਰੱਖੇ ਨੂੰ। ਹੁਣ ਇਹ ਕਹਿੰਦੇ ਚਲੋ ਵੀ ਆ ਦੇ ਕੇ ਕੋਈ ਹੋਰ ਲੈ ਲੈਣੇ ਉੱਚਾ ਮਾਡਲ ਪਾਵਰ ਸਟੀਅਰਿੰਗ ਵਾਲਾ। ਟਰੈਕਟਰ ਠੀਕ ਚੱਲਦਾ ਬਾਈ?
ਠੀਕ ਚੱਲਦਾ ਪੂਰਾ।
ਅੱਛਾ, ਦੇਖ ਲੈ ਗਾਰੰਟੀ ਤੇਰੀ ਹੈ, ਕੱਲ ਨੂੰ ਆ ਕੇ ਤੈਨੂੰ ਫੜਨਾ ਅਗਲੇ ਨੇ।
ਕੋਈ ਨਾ
ਠੀਕ ਹੈ,
ਹਾਂ ਕਰਨਵੀਰ ਬਾਈ, ਦੱਸ ਸਹੀ ਗੱਲ ਦੱਸੀ ਨਾਲੇ।
ਨਾ ਚੱਲਦਾ ਪੂਰਾ, ਦਬਦਾ ਹੀ ਨਹੀਂ ਇਹਦਾ।
ਜੇ ਕੋਈ ਕਮੀ ਪੇਸ਼ੀ,
ਹੂੰ
ਹਾਂ, ਤੇਲ ਨਹੀਂ ਪੀਂਦਾ ਇੱਕ ਇਹ।
ਤੇਲ ਖਰਚਾ ਘੱਟ ਹੈ
ਬਾਈ ਤੇਲ ਖਰਚਾ ਹੈ ਟਰੈਕਟਰ ਦਾ ਵਾਕਿਓ ਘੱਟ ਹੈ।
ਪੀਂਦੇ ਨਹੀਂ ਤੇਲ।
ਬਾਕੀ ਜੋ ਵੀ ਹੈ ਜੱਗੂ ਦੱਸ ਫੇ ਤੂੰ ਡਿਟੇਲ ਦੱਸ ਟਰੈਕਟਰ ਦੀ।
ਬਾਈ। ਬਾਕੀ ਚਲੋ ਆਪਾਂ ਤਾਂ ਹੁਣ ਪਤਾ ਹੀ ਇੰਡੋ ਫਾਰਮਾਂ 'ਚ ਰਹਿੰਦੇ ਸਾਰਾ ਦਿਨ, ਪਰ ਜਿਹੜੇ ਆਹ ਸ਼ੋਅ ਵਾਲੇ ਟਰੈਕਟਰ ਦੇ ਬਾਈ, ਆਹ ਸ਼ੋਅ ਵਾਲੇ ਟਰੈਕਟਰ ਬਹੁਤ ਕਾਮਯਾਬ ਹੋਏ ਆ।
ਹੂੰ ਹਾਂ, ਨੀਲੀ ਸ਼ੋਅ ਵਾਲੇ ਆ ਨੀ।
ਹਾਂ, ਮਤਲਬ ਕਿ ਜੇ ਹੁਣ ਵੀ ਕਿਤੇ ਆਹ ਸ਼ੋਅ 'ਚ ਟਰੈਕਟਰ ਆਉਂਦਾ ਹੁੰਦਾ ਤਾਂ ਮੇਰੇ ਹਿਸਾਬ ਨਾਲ ਅੱਜ ਟਰੈਕਟਰ ਨੇ ਫੁੱਲ ਵਿਕਣਾ ਦਾ। ਇਹ ਸ਼ੋਅ ਮਤਲਬ ਕਿ ਲੋਕ ਮੂਹਰੇ ਦੇ ਟਰੈਕਟਰ ਦੀ ਦੇਖਦਾ, ਲੁੱਕ ਦੇਖਦਾ, ਮੂਹਰੇ ਦੇ ਟਰੈਕਟਰ ਹੋਲੈਂਡ ਵਰਗਾ ਹੀ ਲੱਗਦਾ ਇਹ ਤੇ, ਯਾਨੀ ਕਿ ਲੁੱਕ ਉਹੀ ਆ ਸੇਮ।
ਹੂੰ
ਇੰਜਣ ਇਹਨਾਂ ਦਾ ਵਧੀਆ, ਇੰਜਣ ਦੀ ਕੋਈ ਉਹ ਨਹੀਂ ਹੈਗੀ।
ਬਾਕੀ ਟਾਇਰ ਵੀ ਠੀਕ ਆ ਨੀ।
ਬਾਕੀ ਟਾਇਰ ਬਾਈ ਠੀਕ ਆ,
ਟਾਇਰ ਤਾਂ ਨਵੇਂ।
ਹੂੰ ਟਾਇਰ ਵੀ ਨਵੇਂ ਹੋਏ ਆ।
ਟਾਇਰਾਂ ਨੂੰ ਰਵੀ ਬਾਈ ਹੋਈ ਵੀ ਰਬੜ ਹੈ, ਪਰ ਰਬੜ ਵਧੀਆ ਹੋਈ ਵੀ ਹੈ।
ਹੂੰ
ਰਬੜ ਵੀ ਦੋ ਤਿੰਨ ਤਰ੍ਹਾਂ ਦੀ ਹੁੰਦੀ ਆ, ਇਹਨੂੰ ਐਨ ਪੂਰੀ ਵਧੀਆ ਰਬੜ ਹੋਈ ਵੀ ਆ।
ਹੂੰ
ਮੰਨ ਕੇ ਚੱਲ ਵੀ ਪਝੱਤਰ ਅੱਸੀ ਪੈਸੇ ਟਾਇਰ ਖੜੇ ਆ, ਮੁਰਲੇ ਟਾਇਰ ਪੱਕੇ ਆ ਬਾਈ ਬੀ ਕੇ ਟੀ ਦੇ।
ਖੜੇ ਆ।
ਠੀਕ ਆ, ਤੇ ਬਾਕੀ ਜਿਹੜੇ ਆਹ ਇੰਜਣ ਤੇ ਬਾਈ, ਜਿਹੜੇ ਆਹ ਮਾਡਲਾਂ ਚ ਆਏ ਆ, ਇਹ ਜੀਟਰ ਵਾਲਾ ਇੰਜਣ ਆ ਬਾਈ।
ਅੱਛਾ, ਉਹ ਜਿਹੜੇ ਆਪਣੇ H M H M T ਦੇ।
ਹਾਂ, ਇਹ ਇਹ ਐਚ ਐਮ ਟੀ ਆ, ਸੇਮ ਨਾੜੀ ਵਾਲਾ ਇੰਜਣ ਆ, ਕੋਈ ਫਰਕ ਨਹੀਂ ਹੈਗਾ। ਠੀਕ ਆ, ਤੇ ਬਾਕੀ ਬਾਈ ਗੇਅਰ ਬਾਕਸ ਆ ਇਹਨੂੰ ਸਵਰਾਜ ਵਾਲਾ ਇਹਦਾ।
ਹਾਂ
ਉਹ ਵੀ ਕੈਮਰਾ ਐਡਾ ਕਾਹਦੇ ਫੜਦਾ ਅੱਜ ਹੋਣਾ।
ਹਾਂ ਨਾ, ਠੀਕ ਹੈ ਠੀਕ। ਆ ਵੀ ਦਿਖਾ ਤੂੰ।
ਹਾਂ, ਬਾਕੀ ਰਵੀ ਬਾਈ ਰੰਗ ਰੁੰਗ ਦਾ ਟਰੈਕਟਰ ਸਾਰਾ ਓਰੀਜਨਲ ਆ। ਬਾਕੀ ਉਦਾਂ ਕੋਈ ਧੋਤਾ ਦਾ ਸਿਰਫ ਚਲੋ ਆਏ ਤੇ ਉਰੇ ਅੱਜ ਤਾਂ ਵੀਡੀਓ ਬਣਾ ਲਈ, ਕੋਈ ਮਨ ਨਹੀਂ ਤਾਂ ਹੈਗਾ।
ਰੰਗ ਠੀਕ। ਕੋਈ ਬਾਈ ਟਰੈਕਟਰ ਦੀ ਕੋਈ ਲੀਕੇਜ ਵੀ ਨਹੀਂ ਹੈਗੀ ਆ, ਹਨੀ।
ਹਾਂ, ਬਾਕੀ ਚਲੋ ਯਾਰ ਮਾੜਾ ਮੋਟਾ ਹਲਕਾ ਫੁਲਕਾ ਦਾ ਕੰਮ ਹੋਣਾ,
ਬਾਕੀ ਟਰੈਕਟਰ ਨੂੰ ਬੈਕ ਸਾਈਡ ਤੇ ਦਿਖਾ ਦਈਏ। ਹਾਂ ਚਲੋ ਉਹਦਾ ਹੁੰਦਾ ਉਹ ਰਹਿੰਦਾ।
ਤੇ ਕਿਹੜੇ ਕੋਈ ਧੋਤਾ ਸਵਾਰਿਆ ਜਿਵੇਂ ਆਪਾਂ ਉਦਾਂ ਹੀ ਵੀਡੀਓ ਬਣਾਤੀ ਇਹਦੀ।
ਹਾਂ
ਬਾਕੀ ਬਾਈ ਸਿਸਟਮ ਲੱਗਿਆ ਹੋਇਆ ਦੇਖ ਲਓ, ਅੱਠ ਕਿਹੜਾ ਐਂਪ ਲੱਗਿਆ ਬਾਈ, ਕਿੰਨੇ ਇੰਚੀ ਸਿਸਟਮ ਲੱਗਿਆ ਉਹਦੇ ਚ? ਬਾਰਾਂ ਇੰਚੀ,
ਬਾਰਾਂ ਇੰਚੀ ਦਸ ਹੈ ਬਾਈ, ਦਸ।
ਦਸ ਹੈ।
ਪੂਰੀ ਧਮਕ ਬੇਸ ਆ, ਦਿਖਾ ਵੀ ਦੇ।
ਹਰਸ਼ ਵਾਲਿਆਂ ਦਾ ਲੱਗਿਆ ਵਾ ਬਾਈ ਇਹ।
ਆ ਬੰਦਿਆਂ ਦੀ ਦੁਕਾਨ ਹੈ ਵੀਰੇ, ਮੁੰਡੇ ਦੀ, ਇਹਦੀ ਅਰਸ਼ ਨਾਮ ਆ।
ਕਾਹਦੀ ਦੁਕਾਨ ਆ ਬਾਈ?
ਇਹਦੀ ਡੈਕਾਂ ਦੀ ਆ।
ਆ ਡੈਕਾ ਦੀ।
ਕੰਨ ਵੀ ਐਂ ਕਰ ਬਾਈ।
ਹਾਂ, ਕਰਾਲੀ
ਕਿੱਥੇ ਕਿਹੜਾ ਬਾਈ? ਆ ਦਿਖਾਇਓ। ਇਹ ਆ ਮੁੰਡਾ ਬਾਈ, ਇਹ ਆ ਹਰਸ਼ ਮਿਊਜ਼ਿਕ ਸਿਸਟਮ ਹਨੀ।
ਡਰਦਾ ਕਰਦੇ ਯਾਰ, ਉਹ ਦੁਕਾਨ ਆ। ਹੂੰ।
ਤੇ ਬਾਕੀ ਬਾਈ ਥੋੜੀ ਜੀ ਠੰਡ ਕਰਕੇ, ਸਿਆਲ ਕਰਕੇ ਥੋੜਾ ਜਿਹਾ ਬੈਟਰੀ ਥੋੜੀ ਜ਼ਰੂਰ ਡਾਊਨ ਹੋਈ ਵੀ ਆ।
ਖੜ ਜਾ, ਬਲੌਗ ਚੱਲ ਰਿਹਾ।
ਉਹ ਵੀ ਮਾੜਾ ਮੋਟਾ ਜੇ ਚੱਲ ਪੈਂਦਾ ਤਾਂ ਸਟਾਰਟ ਹੋ ਜਾਂਦੀ ਹੈ, ਜੇ ਦੋ ਦਿਨਾਂ ਖੜ ਜਾਵੇ ਫੇਰ ਥੋੜੀ ਜੀ ਰਾਉਂਡ ਲੈ ਕੇ ਸਟਾਰਟ ਹੁੰਦਾ।
ਹੂੰ
ਠੀਕ ਆ, ਸਟਾਰਟ ਕਰਕੇ ਦਿਖਾ ਦੇ।
ਮੈਂ ਸਟਾਰਟ ਕਰਕੇ ਦਿਖਾਈ ਆ, ਟਰਾਲੀ ਪਾ ਕੇ ਦਿਖਾਈ ਆ।
ਲੈ
ਲੈ ਮਾੜਾ ਧੱਕਾ ਲਾ ਦਿਓ ਬਾਈ।
ਲਾ ਰਿਹਾ ਹੋ ਉਹ ਕਰਿਓ ਕਰਿਓ,
ਉਹ ਨਿਆਣਿਆਂ ਨੂੰ ਪਿੱਛੇ ਕਰੋ।
ਹੋ ਜਾਣਾ ਹੋ ਜਾਣਾ ਬਸ
ਚੱਲ ਮਾਰ ਦੀ ਬਣਾ।
ਬਾਈ, ਸਟਾਰਟਿੰਗ ਕਰ ਲਿਓ ਚੈੱਕ।
ਪਹਿਲੇ ਧੱਕੇ ਦੇ ਸਟਾਰਟ ਹੋ ਜਾਂਦਾ ਸੀ, ਇੱਕ ਧੱਕੇ
ਤੂੰ ਆ ਜਾ ਮੜਾ ਉਰੇ ਨੂੰ।
ਦੇ ਦੇ ਗੇੜਾ ਮਾੜਾ ਜਿਹਾ।
ਕੈਮਰਾ ਬੰਦਾ ਫੜ
ਇਹ ਵੀ ਚੱਕਰ ਪੈਂਦਾ। ਵਾਹ ਉਹ ਤੇਰੇ, ਇਹ ਵੀ ਮੁੰਡੇ ਮੇਲੇ ਵਾਲੇ ਆ ਬਾਈ, ਇਹ ਵੀ ਮੁੰਡੇ ਮੇਲੇ ਵਾਲੇ ਆ।
ਹੈ, ਪੂਰੇ ਸਟੰਟ ਕਰਦਾ ਬਾਈ ਇਹ।
ਹੂੰ
ਹਟ ਜਾ।
ਆ ਜਾ।
ਬਾਕੀ ਰਵੀ ਬਾਈ ਟਰੈਕਟਰ ਦਿਖਾਤਾ ਆਪਾਂ ਨੇ, ਜੇ ਕੋਈ ਲੈਣ ਦਾ ਚਾਹਵਾਨ ਹੋਇਆ ਪਿੰਡੇ ਖੜਾ ਉਰੇ, ਇਹ ਪਿੰਡ ਦੇ ਲੋਕੇਸ਼ਨ ਦੱਸ ਦਨੇ ਬਾਈ, ਕਰਾਲੀ ਤੇ ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ, ਮੁੰਦੋ ਪਿੰਡ ਕਰਾਲੀ ਦੇ ਕੋਲੇ ਪੈ ਜਾਂਦਾ ਇਹ।
ਹਾਂ ਹੂੰ
ਤੇ ਇੱਥੇ ਹੀ ਖੜਾ ਕਰੇ
ਮੰਦੋ ਮੰਦੋ ਵੀ ਬਾਈ ਦੋ ਤਿੰਨ ਆ। ਮੰਦੋ ਇਹ ਕਿਹੜੀ ਆ?
ਇਹ ਮੁੰਦੋ ਭਾਗ ਸਿੰਘ ਆ ਬਾਈ।
ਠੀਕ ਹੈ ਜੀ।
ਹਾਂ ਠੀਕ ਆ। ਤੇ ਬਾਕੀ ਰਿਮ ਬਾਈ ਜ਼ਰੂਰ ਤਿਆਰ ਹੋਏ ਵੇ ਟਰੈਕਟਰ ਦੇ, ਰਿਮਾਂ ਰਿਮ ਤਿਆਰ ਹੋਏ, ਬਾਕੀ ਸ਼ੋਅ ਬਾਡੀ ਦਾ ਟਰੈਕਟਰ ਸਾਰਾ ਓਰੀਜਨਲ ਆ। ਠੀਕ ਆ। ਬਾਕੀ ਜਿਹੜੀ ਕਮੀ ਪੇਸ਼ੀ ਹੋਈ ਆ ਕੇ ਇਹਨੂੰ ਫੜ ਲਿਓ ਬਾਈ, ਇਹੀ ਕਰਤਾ ਧਰਤਾ ਇਹਦਾ।
ਹੂੰ
ਹਾਂ ਇਹਨੂੰ ਪੁੱਛ ਲਿਓ ਆ ਕੇ। ਚੱਲ ਜਾ ਫਿਰ ਲੰਘ ਜਾ।
ਚਲੋ ਠੀਕ ਠੀਕ।
ਤੇ ਲੋ ਬਾਈ ਬਾਬੇ, ਉਹ ਬਾਕੀ ਅੱਜ ਮੰਗਣੇ ਦਾ ਪ੍ਰੋਗਰਾਮ ਨਿਬੜ ਗਿਆ ਬਾਈ। ਤੇ ਜਿਹੜਾ ਆਪਾਂ ਨੇ ਗੱਡੀ ਰੋਕ ਲਾ ਵੀਰੇ ਯਾਰ, ਉੱਥੇ ਫਿਰ ਤੈਨੂੰ ਪਤਾ ਔਖਾ ਹੋ ਜਾਣਾ ਕੰਮ, ਉਹਦੀ ਰੋਕਦਾ
ਹੂੰ। ਉਹ ਯਾਰ ਤੂੰ ਯਾਰ ਹੱਦ ਕਰਿਆ ਯਾਰ, ਬਸ ਯਾਰ ਇੰਨੀ ਐ ਕਿਉਂ ਕਰਦਾ?
ਬਾਈ। ਬੰਦਾ ਸ਼ਰਮ ਦਾ ਇੰਨਾ ਜ਼ਿਆਦਾ ਇਹ ਪੁੱਛੋ ਨਾ।
ਹੂੰ ਹੂੰ।
ਤੇ ਜਿਹੜਾ ਅੱਜ ਮੰਗਣਾ ਹੋਇਆ ਬਾਈ ਇਹਦਾ ਹੋਇਆ ਇਹ।
ਅੱਛਾ।
ਤੇ ਜਿਹੜਾ ਕਰਨਵੀਰ ਬਾਈ ਆਪਣੇ ਨਾਲ ਰੋਪੜ ਆਇਆ ਕਰਦਾ ਵੀਡੀਓ ਵਿੱਚ, ਉਹਦਾ ਬੜਾ ਭਰਾ ਇਹ।
ਹਾਂ, ਉਹਦਾ ਬੜਾ ਭਾਈ ਹੈ।
ਠੀਕ ਹੈ ਜੀ।
ਹੂੰ, ਜਿਹੜਾ ਕਾਲਾ ਉਹਦਾ ਮੁੰਡਾ।
ਹਾਂ ਜਿਹੜਾ ਕਾਲਾ ਮੁੰਡਾ ਵਾਲਾ, ਜਿਹਨੇ ਜਿਹਨੂੰ ਮੈਂ ਮਾਮਾ ਕਹਿੰਦਾ ਹੁੰਦਾ, ਉਹਦਾ ਜਾਣੀ ਕਿ ਬੜਾ ਮੁੰਡਾ, ਕਰਨਵੀਰ ਦਾ ਬੜਾ ਭਰਾ ਏ।
ਹੂੰ ਹੂੰ।
ਠੀਕ ਹੈ, ਉਮਰ ਵਿੱਚ ਮੈਨੂੰ ਕਿ ਮੇਰੇ ਨਾਲੋਂ ਤਿੰਨ ਚਾਰ ਸਾਲ ਛੋਟਾ ਏ।
ਹਾਂ ਹਾਂ।
ਤੇ ਮੰਨਦਾ ਨਹੀਂ ਤਾਂ ਬਾਈ ਇਹ ਵਿਆਹ ਕਰਾਉਣ ਨੂੰ ਧੱਕੇ ਮੁੱਕੇ ਨਾਲ ਕਹਿ ਕਹਿ ਕੇ ਕਰਾਇਆ, ਪਰ ਹੁਣ ਖੁਸ਼ ਹੈ ਪੂਰਾ।
ਹੂੰ।
ਹੁਣ ਠੀਕ ਹੈ ਬਾਈ, ਹੁਣ ਖੁਸ਼ ਹੈ ਪੂਰਾ, ਪਹਿਲੇ ਦਿਨ ਤੇ ਹੀ ਖੁਸ਼ ਹੈ।
ਹੂੰ, ਆਪਾਂ ਨਾ ਪਹਿਲੇ ਦਿਨ ਤੋਂ ਹੀ ਖੁਸ਼ ਹਾਂ ਵੀਰੇ। ਹੋਰ।
ਠੀਕ ਆ। ਤੇ ਬਾਕੀ ਬਾਈ ਪੰਜ ਛੇ ਸਾਲ ਹੋ ਗਏ ਬਾਹਰ ਗਏ ਨੂੰ ਵੀ। ਬਾਈ ਬਾਹਰ ਦਾ ਕਿੱਦਾਂ ਕਿੱਦਾਂ ਦੀ ਲਾਈਫ ਆ ਮਾੜਾ ਦੱਸ ਦੇ ਬੰਦਿਆਂ ਨੂੰ।
ਹੂੰ।
ਵੈਸੇ ਤਾਂ ਬੰਦੇ ਆਪਾਂ ਨੂੰ ਬਹੁਤ ਸਾਰੇ ਬਾਈ ਬਾਹਰ ਦੇ ਆਪਣੇ ਨਾਲ, ਕੈਨੇਡਾ ਦੇ ਬਹੁਤ ਵੀ ਜੁੜੇ ਹੋਏ ਆਪਣੇ ਨਾਲ।
ਹੂੰ
ਤੇ ਬਾਕੀ ਤੂੰ ਵੀ ਦੱਸ ਦੇ ਐਕਸਪੀਰੀਅੰਸ, ਤੂੰ ਹੁਣ ਤੰਦਾ ਮੇਰੇ ਹਿਸਾਬ ਨਾਲ ਛੇ ਸਾਲ ਹੋ ਗਏ ਗਏ ਨੂੰ।
ਛੇ ਹੋ ਗਏ ਵੀਰੇ।
ਠੀਕ ਆ। ਕਿੱਦਾਂ ਦੀ ਲਾਈਫ ਆ, ਮਤਲਬ ਕਿ ਵੀ ਇੱਥੇ ਯਾਰ ਉੱਥੇ ਚ ਕਿੰਨਾ ਕੁ ਡਿਫਰੈਂਸ ਆ?
ਜ਼ਮੀਨ ਆਸਮਾਨ ਦਾ ਹੀ ਡਿਫਰੈਂਸ ਹੈ ਹੋਰ।
ਜ਼ਮੀਨ ਅਸਮਾਨ ਦਾ ਡਿਫਰੈਂਸ ਹੈ। ਠੀਕ ਆ, ਚੱਲ ਤੇ
ਹੂੰ ਉੱਥੇ ਲਾਈਫ ਬਿਜ਼ੀ ਆ ਸਭ ਦੀ, ਵਧੀਆ ਆਪੋ ਆਪਣੇ ਕੰਮ ਤੇ ਚੱਲ ਜਾਓ, ਆ ਜਾਓ, ਆ ਜਾਓ।
ਠੀਕ ਆ, ਠੀਕ ਆ। ਲੋ ਬਾਈ ਆਹ ਖੜਾ ਕਰਨਵੀਰ, ਦੇਖੋ ਅੱਜ ਕਰਨਵੀਰ ਬਾਈ ਅੱਜ ਗਿਆ ਨਹੀਂ ਹੈਗਾ ਤੂੰ?
ਹੂੰ ਅੱਜ ਪ੍ਰੋਗਰਾਮ ਤਾਂ ਵੀਰੇ ਆ ਮੁੰਡਾ ਮਿਲਦਾ ਉਹ ਮਿਲੀ ਗਈ ਵੈਸੇ
ਹਾਂ ਠੀਕ ਆ। ਹਾਂ ਹਾਂ, ਇਹ ਬਾਈ ਨਾਲ ਆਪਾਂ ਨੇ ਇੰਟਰੋਡਕਸ਼ਨ ਕਰਾਤੀ ਸਾਰੀ।
ਕਰਾਤੀ।
ਹਾਂ ਕਰਾਤੀ ਬਾਈ।
ਚੱਲ ਜਾ ਹੁਣ, ਜਾਣ ਦੇ ਸਾਨੂੰ ਯਾਰ, ਐਂ ਕਿਉਂ ਕਰਦਾ ਹੁਣ?
ਹਾਂ ਹੁਣ ਨੰਬਰ ਹੈਗਾ ਬਾਈ ਦਾ, ਇਹ ਤਾਂ ਬਾਈ ਤਿੰਨ ਚਾਰ ਸਾਲ ਰੁੱਕ ਕੇ ਲੱਗੂ ਨੰਬਰ। ਤੂੰ ਹੁਣ ਮੇਰਾ ਵੀਰ ਉਹ ਰੱਖੀ ਥੋੜਾ ਜਿਹਾ, ਹੈ ਹੌਸਲਾ ਰੱਖੀ।
ਹਾਂ ਇਹ ਤਾਂ ਸਬਰ ਸਬਰ ਹਾਂ ਬਹੁਤ ਹੈ ਮੈਨੂੰ।
ਹਾਂ ਹਾਂ ਠੀਕ ਹੈ। ਚਲੋ ਅਸੀਂ ਹੁਣ ਜਾਈਏ, ਸਮਾਨ ਸਮੂਨ ਤਾਂ ਦੇ ਦਿਓ ਬੱਚਾ ਖੁੱਚਾ ਜਿਹੜਾ ਹੈਗਾ।
ਦੇਖ ਲਓ, ਉਹ ਦੇਖ ਲੱਦ ਤੀ ਬਾਈ, ਲੈ ਲੱਦ ਪਿੱਛੇ ਦੇਖ, ਡਿੱਗੀ ਚੱਕ ਕੇ ਦੇਖ।
ਹਾਂ ਓਹੋ ਠੀਕ ਆ। ਲੋ ਬਾਈ ਸਮਾਨ ਮੁੰਡਿਆਂ ਨੇ ਦੇ ਦਿੱਤਾ ਬਾਈ, ਜਿਹੜਾ ਜੋ ਵੀ ਸਮਾਨ ਸਾਰੀਆਂ ਆਈਟਮਾਂ ਥੋੜੀ ਥੋੜੀਆਂ ਸਾਰੀਆਂ ਪਾ ਦੇਣੀਆਂ ਤੀਆਂ।
ਖਾਲੀ ਹੱਥ ਥੋੜੀ ਲੈ ਕੇ ਜਾਓਗੇ ਤਾਂ ਉਹਨੇ ਨਾ ਸਾਰੀ ਪਾਇਆ ਹੋਇਆ, ਟੈਨਸ਼ਨ ਨਾ ਲੈ।
ਅੱਛਾ ਠੀਕ ਆ, ਚੱਲ ਠੀਕ ਆ ਬਾਈ। ਆ ਵੀ ਇੱਕ ਮੁੰਡੇ ਨੂੰ ਤੁਹਾਨੂੰ ਇਹ ਵੀ ਮਿਲਾ ਦਈਏ, ਇਹ ਬਾਈ ਛੋਟੇ ਮਾਮੇ ਦਾ ਮੁੰਡਾ, ਠੀਕ ਆ। ਤੇ ਦੋ ਮਾਮੇ ਆ, ਇੱਕ ਕੋਲ ਦੋ ਮੁੰਡੇ ਆ, ਇੱਕ ਕੋਲ ਹਾਂ ਹਾਂ ਇਹ ਦੋਨੇ ਸਗੇ ਭਰਾ ਹੈ ਬਾਈ। ਠੀਕ ਆ, ਚਲੋ ਬਾਈ ਠੀਕ ਆ ਕਰਨ ਵੀਰ ਵੀਰੇ, ਫਿਰ ਮਿਲਦੇ ਆ ਰੋਪੜ ਆਪਾਂ।
ਹਾਂ ਅਸੀਂ ਤਾਂ ਮਿਲਦੇ ਰਹਿੰਦੇ।
ਠੀਕ ਆ ਬਾਈ, ਓਕੇ ਜੀ। ਤੇ ਬਾਈ ਪਹੁੰਚ ਗਏ ਪਿੰਡ ਆਪਾਂ ਜੀ। ਤੇ ਸੂਰਜ ਅੱਜ ਚੜਿਆ ਹੈ ਨਹੀਂ ਬਾਈ, ਅੱਜ ਮੌਸਮ ਠੰਡਾ ਹੀ ਰਿਹਾ ਲਗਭਗ। ਤੇ ਅੱਜ ਆਪਾਂ ਨੇ ਆ ਕੇ ਫਿਰ ਮੈਂ ਕਿਹਾ ਚੱਲ ਟਾਈਮ ਨਾਲ ਆ ਗਏ ਅੱਜ ਵੀ ਕੋਈ ਨਾ ਕੋਈ ਲਾਹਾ ਲੈ ਲਈਏ। ਤੇ ਆਪਾਂ ਨੇ ਬਾਈ ਕਣਕ ਨੂੰ ਪਾਣੀ ਛੱਡ ਲਿਆ ਕੇ, ਪਾਣੀ ਕਿ ਟਾਈਮ ਲੱਗਿਆ, ਪਹਿਲਾਂ ਇੰਜਣ ਦਾ ਪਾਣੀ ਚਕਾਇਆ, ਪਹਿਲਾਂ ਇੰਜਣ ਨਹੀਂ ਸਟਾਰਟ ਹੋਇਆ ਕਿਉਂਕਿ ਠੰਡ ਤੀ ਬਾਈ। ਤੇ ਇੰਜਣ ਸਟਾਰਟ ਹੋਇਆ ਬਾਅਦ ਚ ਬਾਈ ਫਿਰ ਪਾਣੀ ਚੱਕਿਆ, ਫਿਰ ਪਾਣੀ ਚਕਾਇਆ, ਬਹੁਤ ਔਖਾ ਪਾਣੀ ਪਾ ਪਾ ਕੇ, ਘੰਟਾ ਤਾਂ ਪਹਿਲਾਂ ਐਂ ਲੱਗ ਗਿਆ। ਤੇ ਕਣਕ ਉਰੇ ਆਪਣਾ ਦੁਆੜ ਕੇ ਥਾਂ ਬਾਈ, ਬੂਟਿਆਂ ਚ ਲਾਈ ਹੋਈ। ਆਜੋ ਆਜੋ ਤੁਹਾਨੂੰ ਕਣਕ ਦਿਖਾਉਂਦੇ ਆਪਾਂ ਕਹੀ ਜੀ ਕਣਕ ਆਪਣੀ। ਲੋ ਬਾਈ ਇਹ ਕਣਕ ਲਾਈ ਸੀ ਆਪਣੇ, ਇਹਦੇ ਵਿੱਚ ਗੰਨਾ ਖੜਾ ਸੀ ਬਾਈ, ਜਿਹੜਾ ਆਪਾਂ ਨੇ ਟਾਲ ਤੇ ਗੇਰਿਆ ਸੀ ਨਾ ਗੰਨਾ, ਉਹ ਗੰਨਾ ਖੜਾ ਸੀ ਇਹਦੇ ਵਿੱਚ। ਤੇ ਉਹਦੇ ਬਾਅਦ ਇਹਦੇ ਮੈਂ ਸਰੋਂ ਵੀ ਲਾਈ ਤੀ। ਥੋੜੇ ਦਿਨ ਬਾਅਦ ਇਹ ਮੀਂਹ ਪੈ ਗਿਆ ਬਾਈ ਇਹਦੇ ਉੱਪਰ। ਜਦੋਂ ਹੀ ਮੀਂਹ ਪੈ ਗਿਆ ਉਹਦੇ ਕਰਕੇ ਸਰੋਂ ਹੋ ਗਈ ਬਾਈ ਆਪਣੀ ਖਰਾਬ। ਫੇਰ ਹੁਣ ਦੁਬਾਰਾ ਕਣਕ ਲਾਈ ਸੀ ਤੇ ਕਣਕ ਵਧੀਆ ਹੋਈ ਆ ਬਾਈ। ਕਣਕ ਬੂਟਿਆਂ ਕਰਕੇ ਮੰਗਦੀ ਸੀ ਪਾਣੀ ਬਾਈ, ਬੂਟਿਆਂ ਦੇ ਨਾਲ ਨਾਲ ਜਮਾਂ ਹੀ ਬਾਈ ਸੁੱਕਣ ਲੱਗ ਗਈ ਸੀ ਕਣਕ ਨੂੰ, ਥੱਲੇ ਤੇ ਜਮਾਂ ਹੀ ਸੁੱਕ ਗਈ ਸੀਗੀ। ਹੁਣ ਬਾਈ ਆਪਾਂ ਨੇ ਅੱਜ ਮੈਂ ਸੋਚਿਆ ਵੀ ਚਲੋ ਪਾਣੀ ਲਾ ਦਈਏ, ਕੋਈ ਟਾਈਮ ਦਾ ਲਾਹਾ ਲੱਤਾ ਜਾਵੇ। ਇਹ ਬੂਟੇ ਆਪਣੇ ਦੂਏ ਸਾਲ ਦੇ ਆ ਬਾਈ, ਦੇਖੋ ਗਰੋਥ ਚੈੱਕ ਕਰੋ ਬੂਟਿਆਂ ਦੀ, ਦੂਜੇ ਸਾਲ 'ਚ ਬੂਟਾ ਇਹ। ਇਹਨੂੰ ਆਹ ਜਨਵਰੀ ਵਿੱਚ ਨਾ ਸੌਰੀ ਫਰਵਰੀ ਵਿੱਚ ਇਹਨਾਂ ਨੇ ਦੋ ਸਾਲ ਦੇ ਹੋਣਾ ਅਜੇ।
ਠੀਕ ਹੈ ਜੀ, ਬੂਟੇ ਆਪਣੇ ਵਧੀਆ ਚੱਲੇ ਆ, ਵਿੱਚ ਵਿੱਚ ਥੋੜੇ ਸੁੱਕ ਜ਼ਰੂਰ ਗਏ ਬਾਈ ਬੂਟੇ। ਆ ਦੇਖੋ ਬੂਟੇ ਦੁਬਾਰਾ ਲਾਏ, ਕਿਉਂਕਿ ਉਰੇ ਬਾਈ ਪਾਣੀ ਦੀ ਕਿੱਲਤ ਹੈ। ਜਦੋਂ ਆਪਾਂ ਲਾਏ ਸੀ ਬੂਟੇ ਇਹ, ਉਦੋਂ ਪਾਣੀ ਨਹੀਂ ਪਿਆ, ਇਹਨੂੰ ਪਾਣੀ ਲੱਗਿਆ ਨਹੀਂ। ਉਦੋਂ ਥੋੜਾ ਜਿਹਾ ਬੋਰ ਨੇ ਤੰਗ ਕਰਿਆ ਆਪਾਂ ਨੂੰ, ਪਾਣੀ ਚੱਕਿਆ ਨਹੀਂ ਤੇ ਤਾਂ ਕਰਕੇ ਦਿੱਕਤ ਰਹਿ ਗਈ। ਜਦ ਵੀ ਬੂਟਾ ਆਪਾਂ ਲਾਉਣਾ ਇਹਨੂੰ ਪਾਣੀ ਨਾਲ ਉਸੇ ਟਾਈਮ ਪਾਣੀ ਦੇਣਾ ਹੀ ਦੇਣਾ ਬਾਈ, ਤਾਂ ਬੂਟਾ ਵਧੀਆ ਚੱਲਦਾ। ਬਾਕੀ ਅੱਜ ਤਾਂ ਬਾਈ ਅੱਜ ਵੀ ਪਾਣੀ ਔਖਾ ਹੀ ਚੱਕਿਆ ਬੋਰ ਨੇ। ਤੇ ਇਹਦਾ ਬਾਈ ਮਨ ਮਰਜ਼ੀ ਦਾ ਮਾਲਕ ਹੈ ਇਹ, ਚੱਕਣੇ ਨੂੰ ਚੱਕ ਲਵੇ, ਨਹੀਂ ਚੱਕਣਾ ਤਾਂ ਸਾਰੀ ਦਿਹਾੜੀ ਲਾ ਦੋ, ਇਹਨੇ ਚੱਕਣਾ ਹੀ ਨਹੀਂ ਹੈਗਾ। ਠੀਕ ਹੈ ਜੀ, ਇਹਦਾ ਬਸ ਹੁਣ ਸਮਝ ਲਓ ਬੋਰ ਰੱਬ ਆ। ਪਰ ਫਿਰ ਵੀ ਸਾਡਾ ਏਰੀਆ ਅਸੀਂ ਬਹੁਤ ਚੰਗੇ ਮੰਨਦੇ ਆ ਆਪਣੇ ਆਪ ਨੂੰ ਵੀ ਸਾਡੇ ਏਰੀਏ 'ਚ ਪਾਣੀ ਫਿਰ ਵੀ ਬਹੁਤ ਉੱਪਰ ਹੈ। ਠੀਕ ਹੈ ਜੀ, ਹੋਰ ਪਾਸੇ ਤਾਂ ਇਹ ਚੀਜ਼ਾਂ ਅੱਜ ਦੇ ਦਸ ਦਸ ਸਾਲ ਪਹਿਲਾਂ ਖਤਮ ਹੋ ਰਹੀਆਂ। ਠੀਕ ਹੈ ਜੀ, ਤੇ ਜਾਣੀ ਕਿ ਮੰਨ ਕੇ ਚਲੋ ਹੁਣ ਵੀ ਸਾਡੇ ਚਾਲੀ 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 ਪੰਤਾਲੀ ਫੁੱਟ ਤੇ ਬਾਈ ਪਾਣੀ ਹੈਗਾ। ਤੇ ਜਦੋਂ ਮੀਂਹ ਮੂੰਹ ਪਏ ਨੇ ਫਿਰ ਤਾਂ ਪਾਣੀ ਬਾਈ ਸੇਮ ਉੱਪਰ ਆ ਜਾਂਦਾ। ਹੁਣ ਵੀ ਚਲੋ ਫਿਰ ਵੀ ਜਾਣੀ ਕਿ ਆਪਣਾ ਫਿਰ ਵੀ ਠੀਕ ਹੈ ਏਰੀਆ ਆਪਣਾ। ਅਸੀਂ ਇੱਧਰ ਹੋਰ ਏਰੀਆ ਵਿੱਚ ਜਾਂਦੇ ਹਾਂ ਬਾਈ, ਉੱਥੇ ਆਪਾਂ ਨੂੰ ਵੀਰ ਨਾਲ ਹੀ ਦੱਸਦੇ ਆ ਵੀ ਸਾਡੇ ਏਰੀਏ ਵਿੱਚ ਚਾਰ ਚਾਰ ਸੌ ਫੁੱਟ ਤੇ ਪਾਣੀ ਗਿਆ ਵਾ ਬਾਈ, ਤੀਹ ਤੀਹ ਦੀਆਂ ਪੈਂਤੀ ਪੈਂਤੀ ਦੀਆਂ ਮੋਟਰਾਂ ਚੱਲ ਰਹੀਆਂ। ਬਾਕੀ ਆਹੀ ਕਿਆਰਾ ਰਹਿ ਗਿਆ ਬਾਈ ਇੱਕੇ, ਬਾਕੀ ਦਾ ਲਗਭਗ ਸਾਰਾ ਗੇਟ 'ਚ ਹੈ ਕੰਮ। ਤੇ ਬਾਈ ਮੇਰੇ ਹਿਸਾਬ ਨਾਲ ਦੁਆੜ ਥਾਂ ਐ ਤਿੰਨ ਕੁ ਲੀਟਰ ਤੇਲ ਲੱਗਿਆ ਸਾਰਾ ਭਰਨੇ ਨੂੰ, ਤਿੰਨ ਕੁ ਲੀਟਰ ਤੇਲ ਨਾਲ ਸਾਰਾ ਭਰਤਾ ਇਹਨੇ। ਬਾਕੀ ਯੂਰੀਆ ਪਾਤਾ ਨਾਲ ਨਾਲ। ਤੇ ਬਾਕੀ ਚਲੋ ਹੁਣ ਦੇਖਦੇ ਆ ਕਣਕ। ਪਾਣੀ ਬਾਈ ਬੂਟਿਆਂ ਕਰਕੇ ਪਾਣੀ ਲੱਗਣਾ ਜ਼ਰੂਰੀ ਹੈ, ਜੇ ਬੂਟੇ ਨਾ ਹੁੰਦੇ ਫੇਰ ਆਪਾਂ ਸ਼ਾਇਦ ਰੁਕ ਵੀ ਜਾਂਦੇ ਹੋਰ ਥੋੜੇ ਦਿਨ, ਕਿਉਂਕਿ ਬੂਟੇ ਆ ਬਾਈ ਇਹ ਪਾਣੀ ਦੀ, ਕੁਝ ਬੂਟੇ ਵੀ ਪਾਣੀ ਵੱਧ ਮੰਗਦੇ ਆ, ਇਹ ਵੀ ਬਾਈ ਪਾਣੀ ਨਾਲੇ ਚੱਲਦੇ ਆ। ਠੀਕ ਹੈ ਜੀ, ਤੇ ਚਲੋ ਬਾਈ ਠੀਕ ਹੈ ਜੀ, ਬਾਕੀ ਆਪਾਂ ਤੁਹਾਨੂੰ ਕੱਲ ਨੂੰ ਮਿਲਦੇ ਆ ਰੋਪੜ ਕੋਈ ਕਿਸੇ ਨਵੀਂ ਵੀਡੀਓ ਦੇ ਵਿੱਚ। ਜੇ ਕਿਸੇ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਬਾਈ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਤੇ ਨੰਬਰ ਸਭ ਨੂੰ ਪਤਾ ਹੀ ਆ ਬਾਈ ਆਪਣਾ, ਤੇ ਨੰਬਰ ਤੇ ਫੋਟੋਆਂ ਵੀਡੀਓ ਟਰੈਕਟਰ ਦੀਆਂ ਪਾ ਦਿਆ ਕਰੋ। ਤੇ ਜਿੰਨੇ ਵੀ ਬਾਈ ਵੀਡੀਓ ਦੇਖਦੇ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਮੇਰੇ YouTube channel ਨੂੰ ਬਾਈ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।